ਕੈਂਡੀਡੇਟਾਂ ਦੀਆਂ ਟਿਕਟਾਂ ਅਨਾਉਂਸ ਹੋ ਚੁੱਕੀਆਂ। ਮੈਨੂੰ ਇੱਕ ਵਾਰ ਦੱਸੋ, ਜੇ ਆਪਣੇ ਵਾਰਡ 'ਚ ਕਿਸੇ ਨੇ ਪੈਰ ਵੀ ਰੱਖਿਆ ਹੋਵੇ, ਜਿਹੜੇ ਬਾਕੀ ਦੇ ਕੈਂਡੀਡੇਟ ਅਨਾਉਂਸ ਹੋ ਚੁੱਕੇ ਹੈ। ਇਹ ਬਹੁਤ ਵੱਡੀ ਗੱਲ ਹੈ ਕਿ ਟਿਕਟ
ਲੈਣਾ ਤੁਹਾਡਾ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਹੈ, ਪੰਜਾਬ ਦੇ ਭਲੇ ਦੀ ਗੱਲ, ਪੰਜਾਬੀਅਤ ਦੀ ਗੱਲ ਵਾਸਤੇ, ਅਮਨ ਸ਼ਾਂਤੀ ਭਾਈਚਾਰਕ ਸਾਂਝ ਵਾਸਤੇ ਸਾਨੂੰ ਆਪਣੀ ਪਾਰਟੀ ਤਕੜੀ ਕਰਨੀ ਪੈਣੀ ਹੈ। ਤੁਹਾਡੀ ਆਪਣੀ ਪਾਰਟੀ, ਇਹ ਕੋਈ ਕਿਸੇ ਦੀ ਇੱਕ ਤਰਫੀ ਪਾਰਟੀ ਨਹੀਂ ਹੈ। ਹਿੰਦੂ ਸਿੱਖ ਏਕਤਾ ਭਾਈਚਾਰਕ ਸਾਂਝ ਦੀ ਪਾਰਟੀ। ਔਰ ਬੀਬਾ ਜੀ ਜੋ ਹਮੇਸ਼ਾ ਆਪਣੇ ਵਿੱਚ ਵਿਚਰਦੇ ਆ, ਆਪਣੇ ਦੁੱਖ ਸੁੱਖ ਦੇ ਸੀਰੀ ਹੈ।
ਬਸ ਮਾਨਸੇ 'ਚ ਆਪਣੇ ਪਰਿਵਾਰ ਨੂੰ ਮਿਲਦੇ ਆ, ਜਿਵੇਂ ਮਿਲਦੇ ਰਹਿੰਦੇ ਆ ਤਾਂ ਮਿਲ ਰਹੇ ਆ ਪਰਿਵਾਰ ਨੂੰ। ਬਹੁਤ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ।
ਬੀਬਾ ਜੀ।
ਪਿਛਲੇ 8 ਸਾਲਾਂ 'ਚ ਇਹਨਾਂ ਨੇ ਸਾਰੀ ਪਾਰਟੀਆਂ ਦੇ ਝੂਠੇ ਲਾਰੇ, ਝੂਠੇ ਵਾਅਦੇ, ਝੂਠੇ ਦਾਅਵਿਆਂ ਤੋਂ ਅੱਕੇ ਹੋਏ ਨੇ। ਅੱਜ ਪੰਜਾਬ ਆਪਣੇ ਆਪ ਨੂੰ ਠੱਗਿਆ ਹੋਇਆ ਤੇ ਲਾਵਾਰਿਸ ਮਹਿਸੂਸ ਕਰ ਰਿਹਾ ਹੈ। ਤੇ ਗੱਲ ਵੀ ਸਹੀ ਹੈ, ਕੋਈ ਸੁਣਵਾਈ ਨਹੀਂ ਲੋਕਾਂ ਦੀ। ਮੁੱਖ ਮੰਤਰੀ ਨੂੰ ਆਪ ਦੀ ਕੁਰਸੀ ਦੇ ਖਾਤਰ ਕਦੇ ਅਸਾਮ ਬੈਠਿਆ ਹੈ, ਕਦੇ ਗੁਜਰਾਤ ਬੈਠਿਆ ਹੈ, ਤੇ ਪੰਜਾਬ ਨੂੰ ਕੌਣ ਚਲਾ ਰਿਹਾ? ਗੈਂਗਸਟਰ ਚਲਾ ਰਹੇ ਨੇ। ਅੱਜ ਲੋਕੀ ਬੇਹਾਲ ਨੇ, ਨਸ਼ੇ ਸਿਖਰਾਂ ਤਾਈਂ ਪਹੁੰਚੇ, ਬੇਰੋਜ਼ਗਾਰੀ ਘਰ ਘਰ ਤਾਈਂ ਪਹੁੰਚੀ ਹੋਈ ਹੈ। ਨਾ ਜਿਹੜੇ ਹਸਪਤਾਲ ਤੇ ਸਕੂਲ ਬਣਾਉਣ ਦੀ ਗਾਰੰਟੀ ਕਰਦੇ ਸੀ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈ। ਇੱਕ ਮੌਕਾ ਦੇਤਾ, ਕੰਧ 'ਚ ਲਿਖਿਆ ਸੀ, ਹੁਣ ਇੱਕ ਮੌਕੇ ਦਾ ਪਛਤਾ ਰਹੇ ਨੇ। ਬੀਬੀਆਂ ਦੇ ਵਾਅਦੇ ਉਹ ਨਹੀਂ ਪੂਰੇ ਹੋਏ, ਕਾਂਗਰਸੀਆਂ ਦੇ ਘਰ ਘਰ ਨੌਕਰੀਆਂ ਦੇ ਨਹੀਂ ਪੂਰੇ ਹੋਏ, ਕਿਸਾਨਾਂ ਦੇ ਕਰਜ਼ੇ ਮਾਫੀ ਦੇ ਪੂਰੇ ਨਹੀਂ ਹੋਏ। ਜਿਹੜੇ ਕਹਿੰਦੇ ਸੀ ਰੰਗਲਾ ਪੰਜਾਬ ਹੋਊਗਾ ਜਿੱਥੇ ਧਰਨਾ ਨਹੀਂ ਲੱਗੂਗਾ, ਉਹ ਕਿਹੜਾ ਵਰਗ ਹੈ ਜਿਹੜਾ ਅੱਜ ਧਰਨੇ 'ਚ ਨਹੀਂ ਬੈਠਿਆ? ਆਹੀ ਕਾਰਨ ਹੈ ਕਿ ਹੁਣ ਵੋਟਾਂ ਦੇ ਵੇਲੇ 'ਚ ਮਸਾਂ ਦਿਖ ਰਹੇ ਨੇ ਤੇ ਲੋਕੀ ਫਿਰ ਪੈ ਪੈ ਕੇ ਉਹਨਾਂ ਨੂੰ ਸਵਾਲ ਪੁੱਛ ਰਹੇ ਨੇ, ਜਿਹਦੇ ਕਰਕੇ ਉਹਨਾਂ ਨੂੰ ਭੱਜਣਾ ਪਿਆ।
ਮੈਡਮ ਜੀ, ਅੱਜ ਸ਼੍ਰੋਮਣੀ ਅਕਾਲੀ ਦਲ